ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਦੋ ਖਬਰਾਂ ਦੇ ਆਪਾਂ ਰੁਖ ਕਰਦੇ ਹਾਂ, ਦੋ ਖਬਰਾਂ ਸੁਣਾਉਣੇ ਆ। ਉਹ ਕਿਹੜੀਆਂ-ਕਿਹੜੀਆਂ ਖਬਰਾਂ ਨੇ? ਤੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਭਗਵੰਤ ਮਾਨ ਦਾ ਬਿਆਨ ਸੁਣਾਉਣੇ ਆ ਕਿ ਭਗਵੰਤ ਮਾਨ ਕਿਹਨਾਂ ਉੱਪਰ ਜਿਹੜਾ ਕਿ ਜਲਦੀ ਕਾਰਵਾਈ ਕਰਨ ਜਾ ਰਿਹਾ ਹੈਗਾ। ਬਿਕਰਮਜੀਤ ਮਜੀਠੀਆ ਜਿਹੜਾ ਫੜਿਆ ਹੋਇਆ ਹੈਗਾ, ਨਾਭਾ ਜੇਲ੍ਹ ਦੇ ਵਿੱਚ ਬੰਦ ਆ, ਉਸ ਨੂੰ ਲੈ ਕੇ ਜਿਹੜਾ ਕਿ ਕਈ ਜਿਹੜੇ ਰਾਜਨੀਤਿਕ ਬੰਦੇ ਨੇ, ਉਹ ਜਿਹੜਾ ਕਿ ਉਹਦੇ ਹੱਕ ਦੇ ਵਿੱਚ ਆਏ ਨੇ। ਸੁਖਪਾਲ ਖਹਿਰਾ ਹੋ ਗਿਆ, ਚਰਨਜੀਤ ਚੰਨੀ ਹੋ ਗਿਆ, ਕੈਪਟਨ ਅਮਰਿੰਦਰ ਸਿੰਘ ਹੋ ਗਿਆ, ਪ੍ਰਤਾਪ ਸਿੰਘ ਬਾਜਵਾ ਹੋ ਗਿਆ ਤੇ ਰਵਨੀਤ ਸਿੰਘ ਬਿੱਟੂ ਹੋ ਗਿਆ। ਇਹ ਗੱਲ ਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਿਹਾ ਕਿ ਨਸ਼ੇ ਦੇ ਸੌਦਾਗਰ ਜਿਹਨੇ ਘਰ ਦੇ ਵਿੱਚ ਚਿੱਟੇ ਸੱਥਰ ਵਸਾਏ ਆ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਚਿੱਟਾ ਲਿਆਂਦਾ ਗਾ, ਤੇ ਉਹਨਾਂ ਦੇ ਹੱਕ ਦੇ ਵਿੱਚ ਭੁਗਤ ਰਹੇ ਆ। ਭਗਵੰਤ ਮਾਨ ਨੇ ਇਹ ਵੀ ਸਪਸ਼ਟ ਕਰ ਦਿੱਤਾ ਕਿ ਜਿਹੜਾ ਕਾਂਗਰਸ ਅਤੇ ਭਾਜਪਾ ਉਹ ਸਪਸ਼ਟ ਕਰੇ ਕਿ ਉਹ ਨਸ਼ੇ ਸੌਦਾਗਰਾਂ ਦੇ ਨਾਲ ਆ ਜਾਂ ਉਹਦਾ ਵਿਰੋਧ ਕਰਦੀ ਆ। ਦੂਸਰੀ ਗੱਲ ਭਗਵੰਤ ਮਾਨ ਇਹ ਕਿਹਾਗਾ ਕਿ ਥੋੜ੍ਹੇ ਦਿਨ ਸਮਝੋ ਕਿ ਜਿਹੜਾ ਕਾਗਜ਼ ਆ ਉਹ ਮੇਰੇ ਟੇਬਲ ਤੇ ਆ ਚੁੱਕੇ ਆ ਤੇ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਹੁਣ ਗ੍ਰਿਫਤਾਰੀਆਂ ਹੋਣਗੀਆਂ, ਇਹਨਾਂ ਨੇ ਪੰਜਾਬ ਨੂੰ ਲੁੱਟ ਕੇ ਖਾ ਲਿਆ। ਹੁਣ ਕਿਹਦੀਆਂ ਗ੍ਰਿਫਤਾਰੀਆਂ ਹੋਣਗੀਆਂ ਉਹ ਵੀ ਤੁਹਾਨੂੰ ਮੈਂ ਦੱਸ ਦਾਂਗਾ, ਕਿਹੜੇ ਕਿਹੜਿਆਂ ਦੀ ਜਿਹੜੀ ਤਲਵਾਰ ਆ ਜਿਹੜੀ ਲਟਕ ਸਕਦੀ ਆ। ਹੁਣ ਪੰਜਾਬ ਸਰਕਾਰ ਨੇ ਜਿਹੜਾ ਆਪਾਂ ਕਾਰਜਕਾਲ ਆਪਾਂ ਲਾ ਲਈਏ ਇਹਦਾ 3.5 ਸਾਲ ਲੰਘ ਚੁੱਕੇ ਆ, ਕਰੀਬ 1.5 ਸਾਲ ਜਿਹੜਾ ਪਿੱਛੇ ਬਚਿਆ ਹੈਗਾ, ਉਹਨੂੰ ਲੈ ਕੇ ਜਿੱਥੇ ਸਰਗਰਮ ਆ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਪ੍ਰਸ਼ਾਸਨ ਆ, ਜਿਹੜਾ ਕਿ ਧੜਾ ਧੜ ਜਿਹੜੇ ਨਸ਼ੇ ਵਾਲੇ ਆ ਉਹ ਫੜੇ ਜਾ ਰਹੇ ਆ। ਤੁਸੀਂ ਕੱਲ੍ਹ ਇੱਕ ਦੇਖੀ ਹੋਣੀ ਇੱਕ ਨਿਊਜ਼ ਆ ਕਿ ਕਹਿੰਦੇ ਅੰਮ੍ਰਿਤਸਰ ਦੇ ਵਿੱਚੋਂ 6 ਕਿਲੋ ਜਿਹੜਾ ਇੱਕ ਚਿੱਟਾ ਫੜਿਆ ਹੈਗਾ, ਉਹ ਵੀ ਮੁਲਾਜ਼ਮਾਂ ਦੀ ਮਿਲੀ ਭੁਗਤ ਸੀ। ਹਰ ਥਾਂ ਜਦੋਂ ਵੀ ਆਪਾਂ ਪਹਿਲਾਂ ਵੀ ਇਹ ਸੁਣਦੇ ਹੁੰਦੇ ਆ ਕਿ ਮੁਲਾਜ਼ਮਾਂ ਦੀ ਮਿਲੀ ਭੁਗਤ ਜਾਂ ਲੀਡਰਾਂ ਦੀ ਮਿਲੀ ਭੁਗਤ ਤੋਂ ਬਿਨਾਂ ਨਸ਼ਾ ਨਹੀਂ ਵਿਕ ਸਕਦਾ, ਉਹੀ ਗੱਲ ਅੱਜ ਸੱਚ ਹੋ ਰਹੀ ਹੈ। ਇੱਕ ਤੁਹਾਨੂੰ ਮੈਂ ਹੋਰ ਜਿਹੜੀ ਨਾਲ ਖਬਰ ਜੁੜੀ ਉਹ ਵੀ ਤੁਹਾਨੂੰ ਦੱਸੂਗਾ ਕਿ ਕਿਵੇਂ ਸੱਚ ਹੁੰਦੀ ਆ। ਤੇ ਭਗਵੰਤ ਮਾਨ ਵੱਲੋਂ ਜਿਹੜਾ ਕਿ ਇਹਨਾਂ ਕੈਪਟਨ ਅਮਰਿੰਦਰ ਸਿੰਘ, ਚਰਨਜੀਤ ਸਿੰਘ ਚੰਨੀ, ਸੁਖਪਾਲ ਸਿੰਘ ਖਹਿਰਾ, ਪ੍ਰਤਾਪ ਸਿੰਘ ਬਾਜਵਾ ਤੇ ਸੁਖਬੀਰ ਸਿੰਘ ਬਾਦਲ ਤੇ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਪਰ ਵੱਡੀ ਕਾਰਵਾਈ ਕਰਨੀ ਜਾ ਰਹੇ ਆ। ਤੇ ਮਜੀਠੀਆ, ਸੁਖਬੀਰ ਬਾਦਲ ਇਹਨਾਂ ਤੇ ਕਿਹੜੀ ਕਾਰਵਾਈ ਹੋਊ, ਸੁਖਪਾਲ ਖਹਿਰਾ ਤੇ ਕਿਹੜੀ ਕਾਰਵਾਈ ਹੋਊ ਤੇ ਇਹ ਕੈਪਟਨ ਅਮਰਿੰਦਰ ਸਿੰਘ ਤੇ ਬਾਜਵਾ ਤੇ ਕਿਹੜੀ ਕਾਰਵਾਈ ਕਰਨਗੇ? ਜਾਣੀ ਕਿ ਭਗਵੰਤ ਮਾਨ ਨੇ ਉਹ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿ ਲਿਆ ਕਿ ਜਿਹੜੀਆਂ ਫਾਈਲਾਂ ਨੇ ਇਹਨਾਂ ਨੇ ਪੰਜਾਬ ਨੂੰ ਲੁੱਟ ਕੇ ਖਾਧਾ, ਉਹ ਮੇਰੇ ਟੇਬਲ ਤੇ ਆ ਗਈਆਂ। ਕਹਿੰਦੇ ਤੁਸੀਂ ਵੇਖਿਓ, ਇੱਕ ਦੋ ਦਿਨਾਂ ਦੇ ਵਿੱਚ ਇਹਨਾਂ ਦੇ ਮੈਂ ਪਟਾਕੇ ਪਾਉਂਦਾ।
ਹੁਣ ਦੇਖਦੇ ਹਾਂ ਕਿ ਪੰਜਾਬ ਦੀ ਸਿਆਸਤ ਜਿਹੜੀ ਉਹ ਭਖਦੀ ਨਜ਼ਰ ਆ ਰਹੀ ਆ। ਦੂਸਰੇ ਪਾਸੇ ਜਿਹੜੀਆਂ ਤਰਨਤਾਰਨ ਦੀਆਂ ਚੋਣਾਂ ਨੇ, ਜਿਹੜੀ ਚੋਣ ਆ, ਜਿਮਨੀ ਚੋਣ ਆ, ਉਹਨੂੰ ਲੈ ਕੇ ਵੀ ਜਿਹੜੇ ਕਈ ਤਰ੍ਹਾਂ ਦੇ ਬਿਆਨਬਾਜ਼ੀ ਆ ਰਹੇ ਨੇ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਜਿਹੜਾ ਕਈ ਆਗੂਆਂ ਦੇ ਵਿੱਚ ਗੁੱਸਾ ਵੀ ਆ। ਉਹਨਾਂ ਦਾ ਗੁੱਸਾ ਇਹ ਆ ਕਿ ਜਿਹੜਾ ਅਕਾਲੀ ਦਲ ਦੇ ਵਿੱਚੋਂ ਆਇਆ ਵਾ ਵਿਅਕਤੀ, ਉਹਨੂੰ ਜਿਹੜੀ ਟਿਕਟ ਦਿੱਤੀ ਜਾ ਰਹੀ ਆ, ਜਦੋਂ ਕਿ ਅਸਲੀ ਹੱਕਦਾਰ ਆ ਜਿਹੜਾ ਉਹ ਟਿਕਟ ਦਾ ਬਣਦਾ ਜਿਹੜਾ ਆਮ ਆਦਮੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਹੋਵੇ। ਪਰ ਦੂਸਰੇ ਪਾਸੇ ਹੁਣ ਸਭ ਤੋਂ ਵੱਡੀ ਖਬਰ ਤਾਂ ਇਹ ਜੁੜੀ ਆ ਕਿ ਇਹਨਾਂ ਉੱਤੇ ਜਿਹੜਾ ਕਿ ਦੇਖਦੇ ਆ ਕਿ ਕਾਰਵਾਈ ਕਰਦਾਗਾ ਜਾਂ ਜਿਸ ਤਰ੍ਹਾਂ ਭਗਵੰਤ ਮਾਨ ਨੇ ਕਿਹਾ ਕਿ ਮੈਂ ਇਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਾਂਗਾ, ਜਾਣੀ ਕਿ ਭਗਵੰਤ ਮਾਨ ਇਸ ਤਰ੍ਹਾਂ ਹੁਣ ਪੂਰੇ ਮੂਡ ਦੇ ਵਿੱਚ ਆ, ਪੂਰਾ ਗਰਮ ਆ ਕਿ ਮੈਂ ਜਿਹੜਾ ਆਪਣੇ ਹੱਥੀਂ ਜਿਹੜਾ ਜੋ ਇਹਨਾਂ ਨੇ ਪੰਜਾਬ ਨੂੰ ਲੁੱਟਿਆ 78 ਸਾਲਾਂ ਦੇ ਵਿੱਚ, ਤੇ ਉਹਨਾਂ ਦਾ ਜਿਹੜਾ ਕਹਿੰਦਾ ਮੈਂ ਹਿਸਾਬ ਕਿਤਾਬ ਕਰਨਾਗਾ। ਤੇ ਦੂਸਰੀ ਖਬਰ ਜੁੜੀ ਆ ਨਾਲ ਹੀ, ਜਿੱਥੇ ਕਰਨਲ ਪਰਿਵਾਰ ਦੀ ਖਬਰ ਜੁੜੀ ਸੀ, ਉੱਥੇ ਨਾਲ ਇੱਕ ਹੋਰ ਖਬਰ ਜੁੜੀ ਆ ਕਰਨਲ ਪਰਿਵਾਰ ਵਾਲੀ ਵੀ, ਜਿਹੜੀ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਇੱਕ ਨਵੀਂ ਹੋਰ ਅਪਡੇਟ ਆਈ ਆ, ਪਰ ਤੁਹਾਨੂੰ ਇੱਥੇ ਹੈਰਾਨਗੀ ਹੋਊਗੀ, ਇੱਕ ਹੋਰ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕਿ ਤਲਵੰਡੀ ਸਾਬੋ ਦੀ ਇਹ ਘਟਨਾ ਕੀ ਦੱਸੀ ਜਾ ਰਹੀ ਆ ਕਿ ਉਹਨਾਂ ਨੇ ਥਾਣੇਦਾਰ ਨੇ ਨਸ਼ੇ ਵਾਲੇ ਮੁੰਡੇ ਫੜੇ ਸੀ ਦੋ, ਤੇ ਉਹਨਾਂ ਤੋਂ ਜਿਹੜਾ ਕਿ ਉਹਨਾਂ ਨੂੰ ਛੱਡਣ ਵਾਸਤੇ ਜਿਹੜਾ 50,000 ਦੀ ਰਿਸ਼ਵਤ ਮੰਗੀ ਸੀ। 50,000 ਤੋਂ ਜਿਹੜਾ ਕਿ 45,000, ਫਿਰ 40,000 ਤੇ ਜਿਹੜਾ ਘਟ ਕੇ ਜਿਹੜੇ ਨੇ ਕੰਮ ਜਿਹੜਾ ਨਿਬੜ ਗਿਆ, ਸ਼ਾਇਦ 20,000 ਤੇ ਇੱਕ ਗੱਲ ਉੱਪੜ ਗਈ ਸੀ, ਕਿਉਂਕਿ ਉਹਨਾਂ ਦੇ ਕੋਲੋਂ ਨਸ਼ਾ ਫੜਿਆ ਗਿਆ ਸੀ ਤੇ ਉਹਦੇ ਵਿੱਚ ਇਨਵੋਲਵ ਸੀ ਜਿਹੜਾ ASI ਥਾਣੇਦਾਰ ਕਹਿ ਦਿੰਦੇ ਆ ਤੇ ਦੋ ਜਿਹੜੇ ਹੋਰ ਕਾਂਸਟੇਬਲ ਆ, ਪੁਲਿਸ ਮੁਲਾਜ਼ਮ ਆ, ਉਹਨਾਂ ਉੱਤੇ ਕਾਰਵਾਈ ਕਿਹਨੇ ਕੀਤੀ ਹੈ? ਵਿਜੀਲੈਂਸ ਨੇ। ਉਹਨਾਂ ਕੋਲੋਂ ਜਿਹੜਾ ਰਿਸ਼ਵਤ ਲੈਂਦੇ ਜਿਹੜਾ ਫੜੇ ਗਏ ਆ ਤੇ ਵਿਜੀਲੈਂਸ ਨੇ ਜਿਹੜਾ ਉਹਨਾਂ ਨੂੰ ਦਬੋਚ ਲਿਆ, ਕਿਉਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਜਿਹੜੇ ਮੁਲਾਜ਼ਮਾਂ ਦੇ ਜਿਹੜੇ ਸਬੰਧ ਨੇ, ਉਹ ਜਿਹੜੇ ਕਿ ਉਹ ਚਿੱਟਾ ਵੇਚਣ ਵਾਲੇ ਬੰਦੇ ਸੀ, ਉਹਨਾਂ ਦੇ ਨਾਲ ਸਬੰਧ ਜੁੜੇ ਹੋਏ ਸੀ, ਕਿਉਂਕਿ ਪਹਿਲਾਂ ਕਹਿੰਦੇ ਉਹਨਾਂ ਨੂੰ ਕੋਈ ਮਹੀਨਾ ਹਫ਼ਤਾ ਦਿੰਦਾ ਸੀ ਤੇ ਹੁਣ ਉਹ ਦੇਣ ਤੋਂ ਇਨਕਾਰ ਕਰਦੇ ਸੀ। ਫਿਰ ਇਕੱਠੇ ਰੁਪਏ ਕਢਾਉਂਦੇ ਆ ਤੇ ਕਹਿੰਦੇ ਵੀ ਹੁਣ ਤੂੰ ਫਸ ਗਿਆ, ਜਾਂ ਜੇਲ੍ਹ ਜਾ ਜਾਂ ਇੰਨੇ ਰੁਪਏ ਦੇ ਕੇ ਤੂੰ ਬਰੀ ਹੋ ਜਾ। ਤੇ ਇਸੇ ਗੱਲ ਨੂੰ ਲੈ ਕੇ ਜਿਹੜਾ ਪੰਜਾਬ ਦੇ ਵਿੱਚ ਅੱਜ ਨਸ਼ਾ ਗਾ, ਬੇਸ਼ੱਕ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਵਿੱਢੀ ਹੋਈ ਆ, ਪਰ ਉਸ ਦੇ ਬਾਵਜੂਦ ਵੀ ਜਿਹੜਾ ਆਪਾਂ ਕਹਿ ਦਈਏ ਕਿ ਪੁਲਿਸ ਵੀ ਸਰੇਆਮ ਉਹਨਾਂ ਨਸ਼ੇ ਸੌਦਾਗਰਾਂ ਦੀ ਪੁਸ਼ਤ ਪਨਾਹ ਕਰ ਰਹੀ ਆ। ਉਹਨਾਂ ਦਾ ਜਿਹੜਾ ਆਪਾਂ ਕਹਿ ਦਈਏ ਕਿ ਅੱਜ ਇੰਨਾ ਕਿਲੋ ਚਿੱਟਾ ਫੜ ਲਿਆ, 6 ਕਿਲੋ, ਉਹਦੇ ਵਿੱਚ ਵੀ ਜਿਹੜੀ ਇੱਕ ਮਹਿਲਾ ਕਾਂਸਟੇਬਲ ਆਉਂਦੀ ਆ, ਉਹਦੇ ਵਿੱਚ ਵੀ ਪੁਲਿਸ ਵਾਲੇ ਆਉਂਦੇ ਆ। ਅਮਨਦੀਪ ਕੌਰ ਤੋਂ ਬਾਅਦ ਜਿਹੜਾ ਕਿ ਕਿੰਨਾ ਖਿਲਾਰਾ ਹੁਣ ਜਿਹੜਾ ਪੰਜਾਬ ਪੁਲਿਸ ਦੀਆਂ ਕਾਲੀਆਂ ਭੇਡਾਂ ਦੇ ਵਿੱਚ ਪੈ ਚੁੱਕਿਆ ਗਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਸੱਚੇ ਬੰਦੇ ਬਹੁਤ ਘੱਟ ਆ ਤੇ ਪਰ ਜਿਹੜੇ ਝੂਠਿਆਂ ਦਾ ਬੋਲਬਾਲਾ ਜਿਹੜਾ ਪੁਲਿਸ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੇ ਵਿੱਚ ਜਿਹੜੇ ਮੁਲਾਜ਼ਮ ਆ, ਉਹ ਖੁਦ ਨਸ਼ਾ ਕਰਦੇ ਵੀ ਆ ਤੇ ਕਰਾਉਂਦੇ ਵੀ ਆ ਤੇ ਵਿਕਾਉਂਦੇ ਵੀ ਆ, ਤੇ ਫਿਰ ਉਹਨਾਂ ਤੋਂ ਜਿਹੜਾ ਕਿ ਮੋਟੇ ਰੁਪਈਏ ਵੀ ਲੈਂਦੇ ਆ ਰਿਸ਼ਵਤ ਦੇ ਤੌਰ ਤੇ। ਤੇ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਕੀ ਸੁਖਬੀਰ ਬਾਦਲ ਤੇ ਕਾਰਵਾਈ ਕਰੂਗਾ, ਕੀ ਕੈਪਟਨ ਅਮਰਿੰਦਰ ਸਿੰਘ ਤੇ ਕਾਰਵਾਈ ਕਰੂਗਾ, ਕੀ ਰਵਨੀਤ ਬਿੱਟੂ ਤੇ ਕਾਰਵਾਈ ਕਰੂਗਾ, ਜਾਂ ਪ੍ਰਤਾਪ ਸਿੰਘ ਬਾਜਵਾ ਤੇ ਕਾਰਵਾਈ ਕਰੂਗਾ, ਜਾਂ ਚਰਨਜੀਤ ਸਿੰਘ ਚੰਨੀ ਜਾਂ ਸੁਖਪਾਲ ਸਿੰਘ ਖਹਿਰਾ, ਜਾਂ ਇਹਨਾਂ ਸਾਰਿਆਂ ਤੇ ਕਾਰਵਾਈ ਕਰੂਗਾ? ਕਿਹੜੀ ਕਾਰਵਾਈ ਹੋ ਸਕਦੀ ਆ? ਤੇ ਮਜੀਠੀਏ ਤੇ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਪਹਿਲਾਂ ਹੀ ਜੇਲ੍ਹ ਦੇ ਵਿੱਚ ਜਿਹੜਾ 100 ਤੋਂ ਵੱਧ ਜਿਹੜੇ ਆਮਦਨ ਜਾਇਦਾਦ ਆ 540 ਕਰੋੜ ਨੂੰ ਲੈ ਕੇ ਜਿਹੜਾ ਉਹ ਜੇਲ੍ਹ ਦੇ ਵਿੱਚ ਬੰਦ ਆ। ਤੇ ਮੈਨੂੰ ਲੱਗਦਾ ਕਿ ਜਿਹੜਾ ਅਗਲਾ ਜਿਹੜਾ ਸਟੈਪ ਆ ਜਿਹੜਾ ਭਗਵੰਤ ਮਾਨ ਚੁੱਕ ਰਿਹਾ ਹੈਗਾ, ਉਹ ਜਿਹੜਾ ਡਰੱਗ ਨੂੰ ਲੈ ਕੇ ਜਿਹੜਾ ਕਹਿ ਰਿਹਾ ਹੈਗਾ ਕਿ ਸਾਡੇ ਕੋਲੇ ਪੂਰੇ ਸਬੂਤ ਆ ਚੁੱਕੇ ਨੇ ਕਿ ਕਿਹੜਾ ਇਹਨਾਂ ਦੇ ਘਰ ਆਉਂਦਾ ਸੀ ਮਜੀਠੀਏ ਦੇ ਘਰ, ਕਿਹੜਾ ਨਸ਼ੇ ਲੈ ਕੇ ਜਾਂਦਾ ਸੀ, ਕਿਹੜੇ ਬੰਦੇ ਸੀ ਜਿਹੜੇ ਮਜੀਠੀਏ ਦੇ ਨਾਲ ਰਲ ਕੇ ਜਿਹੜਾ ਇਹ ਕਾਰੋਬਾਰ ਚਲਾਇਆ, ਤੇ ਹੁਣ ਅੱਜ ਉਹ ਕਹਿੰਦੇ ਵਿਦੇਸ਼ ਦੀ ਧਰਤੀ ਦੇ ਉੱਪਰ ਭੱਜ ਗਏ ਇੱਥੋਂ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਦੇ ਆ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਭੁਚਾਲ ਆਉਣ ਵਾਲਾ ਗਾ, ਤੇ ਜਿਹੜਾ ਕਿ ਇਹ ਪੰਜਾਬ ਦੇ ਲੋਕ ਵੇਖਣਗੇ ਕਿ ਇਹ ਸੱਚਮੁੱਚ ਆ ਜਿਹੜਾ ਇਹ ਸਹੀ ਸਾਬਤ ਹੋਊਗਾ ਜਾਂ ਇੱਕ ਗੱਲਾਂ ਹੋਣਗੀਆਂ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਨਾਲ ਹੀ ਗੁਜ਼ਾਰਿਸ਼ ਆ ਤੇ ਕਮੈਂਟ ਜ਼ਰੂਰ ਕਰਨੇ, ਤੇ ਨਾਲ ਹੱਥ ਜੋੜ ਕੇ ਬੇਨਤੀ ਹੈ ਤੇ ਪੇਜ ਨੂੰ ਜਿਹੜਾ ਕਿ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।